ਆਊਜ਼ੁਬਿਲਲਾਹਿ ਮਿਨਸ਼ੈਤਾਨਿਰਰਜੀਮ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ ਅਸੀਂ ਸੂਰਤ ਆਲ ਇਮਰਾਨ ਦਾ ਬਾਰ੍ਹਵਾਂ ਰਕੂ ਸ਼ੁਰੂ ਕਰਾਂਗੇ। ਕੁੰਤੁਮ ਤੁਸੀਂ ਖੈਰਾ ਬਿਹਤਰ ਉম্মাਤਿਨ ਜਮਾਤ ਹੋ, ਉਹ ਤੁਸੀਂ ਮੁਸਲਮਾਨ ਮੁਸਲਮਾਨਾਂ ਦਾ ਜ਼ਿਕਰ ਹੈ ਕਿ ਤੁਸੀਂ ਇੱਕ ਬਿਹਤਰੀਨ ਉਮਤ ਹੋ, ਬਿਹਤਰੀਨ ਜਮਾਤ ਹੋ। ਉਖਰਿਜਤ ਲਿੰਨਾਸੀ, ਜਿਹੜੀ ਲੋਕਾਂ ਦੀ ਇਸਲਾਹ ਦੇ ਵਾਸਤੇ ਕੰਮ ਕਰਦੀ ਹੈ। ਤਾਮਰੂਨਾ, ਤੁਸੀਂ ਹੁਕਮ ਦਿੰਦੇ ਹੋ, ਬਿਲ ਮਾਰੂਫ, ਅੱਛੇ ਕੰਮਾਂ ਦਾ, ਵਤਨਹੌਨਾ, ਔਰ ਮਨਾ ਕਰਦੇ ਹੋ ਤੁਸੀਂ ਅਨਿਲ ਮੁਨਕਰ, ਬੁਰੇ ਕੰਮਾਂ ਤੋਂ, ਯਾਨੀ ਲੋਕਾਂ ਨੂੰ ਤੁਸੀਂ ਬੁਰਾਈ ਤੋਂ ਮਨਾ ਕਰਦੇ ਹੋ ਔਰ ਅੱਛਾਈ ਦਾ ਹੁਕਮ ਦਿੰਦੇ ਹੋ। ਵਤੁਮਿਨੂਨਾ ਬਿੱਲਾਹਿ, ਔਰ ਅੱਲਾਹ ਤਾਲਾ ਦੇ ਉੱਤੇ ਤੁਸੀਂ ਈਮਾਨ ਲਿਆਉਂਦੇ ਹੋ। ਇਹ ਇਹ ਜਿਹੜੀ ਜਮਾਤ ਜਿਸ ਵਕਤ ਹਜ਼ਰਤ muhammad ਸੱਲੱਲਾਹੁ ਅਲੈਹਿ ਵਸੱਲਮ ਸੀ ਤੇ ਇਹ ਉਹਨਾਂ ਦੇ ਨਾਲ ਜਿਹੜੀ ਜਮਾਤ ਸੀ, ਇੱਥੇ ਉਹਦਾ ਜ਼ਿਕਰ ਹੋ ਰਿਹਾ, ਉਹ ਸਾਰੀ ਜਮਾਤ ਦਾ ਜ਼ਿਕਰ ਹੋ ਰਿਹਾ। ਵਲੌ, ਔਰ ਅਗਰ ਆਮਨਾ, ਈਮਾਨ ਲੈ ਆਉਂਦੇ, ਅਹਲੁਲ ਕਿਤਾਬੀ, ਅਹਿਲੇ ਕਿਤਾਬ ਜਿਹੜੇ ਨੇ ਉਹ ਵੀ ਈਮਾਨ ਲੈ ਆਉਂਦੇ, ਲਕਾਨਾ ਖੈਰਨ ਲਹੁਮ, ਤੇ ਉਹਨਾਂ ਦੇ ਵਾਸਤੇ ਇਹ ਬਹੁਤ ਅੱਛੀ ਗੱਲ ਹੁੰਦੀ ਹੈ, ਬਿਹਤਰੀਨ ਹੁੰਦਾ ਉਹਨਾਂ ਦੇ ਵਾਸਤੇ। ਮਿਨਹੁਮੁਲ ਮੋਮਿਨੂਨਾ, ਉਹਨਾਂ ਦੇ ਵਿੱਚੋਂ ਕੁਛ ਜਿਹੜੇ ਨੇ ਉਹ ਆਲਰੇਡੀ ਮੋਮਿਨ ਨੇ, ਵਾ ਅਕਸਰਹੁਮ, ਅਕਸਰ ਉਹਨਾਂ ਦੇ ਵਿੱਚੋਂ ਫਾਸਿਕੂਨ, ਫਾਸਿਕ ਨੇ। ਯਾਨੀ ਜਿਸ ਵਕਤ islam ਆਇਆ ਸੀ ਤਾਂ ਉਸ ਵਕਤ ਅਹਿਲੇ ਕਿਤਾਬ ਦੇ ਵਿੱਚੋਂ ਵੀ ਕਾਫੀ ਲੋਕ ਜਿਹੜੇ ਨੇ ਮੁਸਲਮਾਨ ਹੋਏ ਸੀ। ਇੱਥੇ ਉਹਨਾਂ ਦਾ ਜ਼ਿਕਰ ਹੈ ਕਿ ਉਹਨਾਂ ਦੇ ਵਿੱਚੋਂ ਕੁਛ ਜਿਹੜੇ ਨੇ ਆਲਰੇਡੀ ਮੋਮਿਨ ਨੇ, ਲੇਕਿਨ ਉਹ ਜ਼ਿਆਦਾਤਰ ਜਿਹੜੇ ਨੇ ਉਹਨਾਂ ਚੋਂ ਫਾਸਿਕ ਨੇ। ਲਨ ਯਜ਼ੁਰਰੁਕੁਮ ਇল্ਲਾ ਅਜ਼ਨ, ਉਹ ਹਰਗਿਜ਼ ਜਿਹੜੇ ਨੇ ਤੁਹਾਨੂੰ ਨੁਕਸਾਨ ਨਹੀਂ ਪਹੁੰਚਾ ਸਕਦੇ, ਇল্ਲਾ ਅਜ਼ਨ, ਮਗਰ ਥੋੜੀ ਜਿਹੜੀ ਤੁਹਾਨੂੰ ਤਕਲੀਫ ਦਿੰਦੇ ਨੇ। ਵਾ ਇਨ ਯੁਕਾਤਿਲੂਕੁਮ, ਔਰ ਅਗਰ ਤੁਸੀਂ ਉਹਨਾਂ ਦੇ ਨਾਲ ਲੜੋ, ਯਵੱਲੂਕੁਮ ਅਦਬਾਰੁਮ, ਤਾਂ ਉਹ ਆਪਣੇ ਪੈਰਾਂ ਦੇ ਉੱਤੇ ਵਾਪਸ ਪਲਟ ਜਾਂਦੇ, ਸੁੰਮਾ, ਫਿਰ, ਲਾ ਯੁਨਸਰੂਨਾ, ਉਹਨਾਂ ਦੀ ਕੋਈ ਮਦਦ ਨਹੀਂ ਕੀਤੀ ਜਾਏਗੀ। ਜ਼ੋਰਿਬਤ, ਮੁਸੱਲਤ ਕਰ ਦਿੱਤੀ ਗਈ ਹੈ, ਅਲੈਹਿਮ ਜ਼ਿੱਲਤੁ, ਉਹਨਾਂ ਦੇ ਉੱਤੇ ਜ਼ਿੱਲਤ ਜਿਹੜੀ ਹੈ ਉਹ ਮੁਸੱਲਤ ਕਰ ਦਿੱਤੀ ਗਈ ਹੈ। ਐਨਾ ਮਾ ਸੁਕਿਫੂ, ਉਹ ਜਿੱਥੇ ਵੀ ਜਾਂਦੇ ਉਹਨਾਂ ਦੇ ਉੱਤੇ ਜਿਹੜੀ ਜ਼ਿੱਲਤ ਹੈ ਉਹ ਅੱਲਾਹ ਤਾਲਾ ਨੇ ਮੁਸੱਲਤ ਕੀਤੀ ਹੈ। ਇল্ਲਾ, ਮਗਰ, ਬਿਹਬਲਿ ਮਿਨੱਲਾਹਿ, ਹਾਂ ਅਗਰ ਅੱਲਾਹ ਤਾਲਾ ਉਹਨਾਂ ਨੂੰ ਪਨਾਹ ਦੇ ਛੱਡਣ, ਵਾ ਹਬਲਿਨ, ਔਰ ਪਨਾਹ ਦੇ ਵਿੱਚ ਆ ਜਾਣ, ਮਿਨਨ ਨਾਸੀ, ਲੋਕਾਂ ਦੀ ਪਨਾਹ ਦੇ ਵਿੱਚ ਆ ਜਾਣ, ਵਾ ਬਾਉ, ਔਰ ਵਾਪਸ ਲੌਟਣ ਦੇ, ਬੇਗਜ਼ਬਿਨ ਮਿਨੱਲਾਹਿ, ਅੱਲਾਹ ਤਾਲਾ ਦੇ ਗਜ਼ਬ ਦੇ ਨਾਲ। ਵਾ ਜ਼ੋਰਿਬਤ, ਔਰ ਮੁਸੱਲਤ ਕੀਤੀ ਗਈ ਹੈ, ਅਲੈਹਿਮੁਲ ਮਸਕਨਤੁ, ਉਹਨਾਂ ਦੇ ਉੱਤੇ ਮੁਹਤਾਜੀ ਜਿਹੜੀ ਹੈ ਉਹ ਮੁਸੱਲਤ ਕੀਤੀ ਗਈ ਹੈ ਔਰ ਉਹਨਾਂ ਦੇ ਉੱਤੇ ਜ਼ਿੱਲਤ ਮੁਸੱਲਤ ਕੀਤੀ ਗਈ ਹੈ। ਜ਼ਾਲਿਕਾ, ਇਹ ਕਿਸ ਵਜ੍ਹਾ ਨਾਲ ਹੋਇਆ? ਬੇਅੰਨਹੁਮ, ਇਸ ਵਜ੍ਹਾ ਸੇ, ਕਾਨੂ, ਥੇ, ਯਕਫਰੂਨਾ, ਕਿ ਉਹ ਇਨਕਾਰ ਕਰਦੇ ਸੀ, ਬਿਆਇਤਿੱਲਾਹਿ, ਅੱਲਾਹ ਤਾਲਾ ਦੀਆਂ ਆਇਤਾਂ ਦਾ ਇਨਕਾਰ ਕਰਦੇ ਸੀ, ਵਾ ਯਕਤਲੂਨ ਅਲ ਅੰਬੀਆ, ਔਰ ਜਿਹੜੇ ਨਬੀ ਨੇ ਉਹਨਾਂ ਨੂੰ ਕਤਲ ਕਰਦੇ ਸੀ, ਬਗੈਰ ਹਿਸਾਬ, ਬਗੈਰ ਬਗੈਰ ਹੱਕ, ਬਗੈਰ ਹੱਕ ਤੋਂ ਜਿਹੜਾ ਹੈ ਉਹ ਨਬੀਆਂ ਨੂੰ ਕਤਲ ਕਰਦੇ ਸੀ। ਜ਼ਾਲਿਕਾ, ਇਸ ਵਜ੍ਹਾ ਤੋਂ, ਬਿਮਾ ਅਸੌ, ਜੋ ਉਹਨਾਂ ਨੇ ਨਾਫਰਮਾਨੀ ਕੀਤੀ ਹੈ, ਵਕਾਨੂ, ਉਹ ਸੀ, ਯਅਤਦੂਨਾ, ਹੱਦ ਦੇ ਨਾਲੋਂ ਉਹ ਵਧਣੇ ਵਾਲੇ ਸੀ। ਯਾਨੀ ਕਿ ਇੱਥੇ ਅੱਲਾਹ ਤਾਲਾ ਨੇ ਦੱਸਿਆ ਕਿ ਉਹਨਾਂ ਦੇ ਉੱਤੇ ਇਸ ਵਾਸਤੇ ਜ਼ਿੱਲਤ ਜਿਹੜੀ ਹੈ ਉਹਨਾਂ ਤੇ ਮੁਸੱਲਤ ਕੀਤੀ ਗਈ ਹੈ ਔਰ ਉਹਨਾਂ ਤੇ ਮੁਹਤਾਜੀ ਕਿ ਉਹ ਨਬੀਆਂ ਨੂੰ ਬਗੈਰ ਹੱਕ ਤੋਂ ਕਤਲ ਕਰਦੇ ਸੀ ਔਰ ਅੱਲਾਹ ਤਾਲਾ ਦੀਆਂ ਆਇਤਾਂ ਦਾ ਉਹ ਇਨਕਾਰ ਕਰਦੇ ਸੀ। ਲਈਸੂ, ਨਹੀਂ, ਸਵਾਨ, ਬਰਾਬਰ, ਕਿ ਉਹ ਸਾਰੇ ਲੋਕ ਉਹਨਾਂ ਚੋਂ ਬਰਾਬਰ ਨਹੀਂ ਹੈ ਵੀ, ਮਿਨ ਅਹਲਿਲ ਕਿਤਾਬ, ਅਹਿਲੇ ਕਿਤਾਬ ਦੇ ਵਿੱਚ, ਉಮ್ಮਤਨ ਕਾਇਮਤਨ, ਇੱਕ ਜਮਾਤ ਐਸੀ ਹੈ ਜਿਹੜੀ ਇਨਸਾਫ ਦੇ ਉੱਤੇ ਕਾਇਮ ਹੈ, ਜਿਹੜੀ ਇਨਸਾਫ ਦੇ ਉੱਤੇ ਖੜੀ ਹੈ। ਯਤਲੂਨਾ ਆਇਤਿੱਲਾਹਿ, ਅੱਲਾਹ ਤਾਲਾ ਦੀਆਂ ਆਇਤਾਂ ਦੇ ਉੱਤੇ ਉਹ ਜਿਹੜੇ ਨੇ ਉਹ ਪੜ੍ਹਦੇ ਨੇ ਉਹਨਾਂ ਨੂੰ, ਅਨਾ ਅਲ-ਲੈਲ, ਰਾਤ ਨੂੰ ਉਹ ਖੜੇ ਹੁੰਦੇ ਨੇ, ਵਹੁਮ ਯਸਜਦੂਨਾ, ਔਰ ਸਜਦੇ ਕਰਦੇ ਨੇ। ਇੱਥੇ ਹੁਣ ਜਿਹੜੇ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੇ ਜ਼ਮਾਨੇ ਵਿੱਚ ਜਿਹੜੇ ਈਸਾਈ ਰਾਹਿਬ ਸੀ ਹਜ਼ੂਰ ਪਾਕ ਦੇ ਜ਼ਮਾਨੇ 'ਚ, ਉਹਨਾਂ ਦੇ ਕਿਰਦਾਰ ਦਾ ਜ਼ਿਕਰ ਹੋ ਰਿਹਾ ਹੈ ਕਿ ਉਹਨਾਂ ਦੇ ਵਿੱਚੋਂ ਕੁਝ ਲੋਕ ਜਿਹੜੇ ਨੇ ਉਹ ਆਲਰੇਡੀ ਈਮਾਨ ਲੈ ਆਏ ਨੇ। ਔਰ ਜਿਸ ਤਰ੍ਹਾਂ ਉਹਨਾਂ ਦੇ ਵਿੱਚੋਂ ਬਹੀਰਾ ਰਾਹਿਬ ਸੀ ਜਿਹਨੇ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਨੂੰ ਪਹਿਚਾਨ ਲਿਆ ਸੀ ਤੇ ਉਹਨੇ ਆਖਿਆ ਸੀ ਕਿ ਆਖਰੀ ਨਬੀ ਨੇ।
ਵਯੂਮਿਨੂਨਾ, ਈਮਾਨ ਲਿਆਉਂਦੇ ਨੇ, ਬਿੱਲਾਹਿ, ਅੱਲਾਹ ਤਾਲਾ ਦੇ ਉੱਤੇ, ਵਲ ਯੌਮਿਲ ਆਖਿਰ, ਔਰ ਆਖਰਤ ਦੇ ਉੱਤੇ ਈਮਾਨ ਲਿਆਉਂਦੇ ਨੇ। ਯਾਨੀ ਕਿ ਉਹ ਅੱਲਾ, ਯਾਨੀ ਕੁਛ ਉਹਨਾਂ 'ਚ ਜਿਹੜੇ ਨੇ ਅੱਲਾਹ ਤਾਲਾ ਦੇ ਉੱਤੇ ਔਰ ਯੌਮ ਆਖਰਤ ਤੇ ਈਮਾਨ ਲਿਆਉਂਦੇ ਨੇ। ਯਅਮੁਰੂਨਾ ਬਿਲ ਮਾਰੂਫ, ਅੱਛੇ ਤਰੀਕੇ ਦੇ ਅੱਛੇ ਕੰਮਾਂ ਦਾ ਹੁਕਮ ਦਿੰਦੇ ਨੇ। ਵ ਯਨਹੌਨਾ ਅਨਿਲ ਮੁਨਕਰ, ਬੁਰੇ ਕੰਮਾਂ ਤੋਂ ਰੋਕਦੇ ਨੇ। ਵ ਯੁਸਾਰਿਊਨਾ ਫਿਲ ਖੈਰਾਤ, ਔਰ ਨੇਕੀ ਦੇ ਜਿਹੜੇ ਕੰਮ ਹੁੰਦੇ ਨੇ ਉਹਨਾਂ ਦੇ ਵਿੱਚ ਅੱਗੇ ਵਧਣੇ ਦੀ ਕੋਸ਼ਿਸ਼ ਕਰਦੇ ਨੇ, ਜਲਦੀ ਕਰਨੇ ਦੀ ਕੋਸ਼ਿਸ਼ ਕਰਦੇ ਨੇ। ਵਾ ਉਲਾਇਕਾ ਮਿਨਸ ਸਾਲਿਹੀਨ, ਇਹ ਲੋਕ ਜਿਹੜੇ ਨੇ ਇਹ ਨੇਕ ਲੋਕ ਨੇ। ਵ ਮਾ ਯਫਅਲੂ, ਔਰ ਜੋ ਕੁਛ ਇਹ ਕਰਦੇ ਨੇ ਉਹ, ਮਿਨ ਖੈਰਿਨ, ਕੋਈ ਵੀ ਨੇਕੀ ਦਾ ਅਗਰ ਉਹ ਕੰਮ ਕਰਦੇ ਨੇ, ਫਲਨ ਯਕਫਰੂਹੂ, ਤਾਂ ਉਹਦੀ ਜਿਹੜੀ ਹੈ ਉਹ ਨਾਕਦਰੀ ਨਹੀਂ ਕੀਤੀ ਜਾਏਗੀ। ਵੱਲਾਹੁ, ਅੱਲਾਹ ਤਾਲਾ ਅਲੀਮ, ਜਾਣਦੇ ਨੇ, ਬਿਲ ਮੁੱਤਕੀਨ, ਪਰਹੇਜ਼ਗਾਰਾਂ ਨੂੰ ਅੱਲਾਹ ਤਾਲਾ ਖੂਬ ਜਾਣ। ਇਨ ਅੱਲਜ਼ੀਨਾ, ਬੇਸ਼ੱਕ ਜੋ ਲੋਕ, ਜਿਨ੍ਹਾਂ ਲੋਕਾਂ ਨੇ ਕਾਫਰ ਕੁਫਰ ਕੀਤਾ, ਲਨ ਤੁਗਨੀਆ, ਹਰਗਿਜ਼ ਨਾ ਕੰਮ ਹੋਏਗਾ, ਅਨਹੁਮ, ਉਹਨਾਂ ਦੇ ਕੋਲੋਂ, ਅਮਵਾਲੁਹੁਮ, ਉਹਨਾਂ ਦਾ ਮਾਲ, ਵਲਾ ਔਲਾਦੁਹੁਮ, ਔਰ ਨਾ ਹੀ ਉਹਨਾਂ ਦੀ ਔਲਾਦ, ਮਿਨੱਲਾਹਿ ਸ਼ੈਅਨ, ਅੱਲਾਹ ਤਾਲਾ ਦੇ ਅਜ਼ਾਬ ਤੋਂ ਉਹਨਾਂ ਨੂੰ ਉਹਨਾਂ ਦੀ ਔਲਾਦ ਔਰ ਉਹਨਾਂ ਦਾ ਮਾਲ ਜਿਹੜਾ ਉਹ ਉਹਨਾਂ ਨੂੰ ਨਹੀਂ ਛੁਡਾ ਸਕਦਾ ਹੈ ਵੀ। ਵਾ ਉਲਾਇਕਾ, ਔਰ ਉਹ ਲੋਕ ਨੇ, ਅਸਹਾਬੁਨ ਨਾਰ, ਅੱਗ ਵਾਲੇ ਨੇ, ਤੇ ਹੁਮ ਫੀਹਾ ਖਾਲਿਦੂਨ, ਉਹਦੇ ਵਿੱਚ ਉਹ ਹਮੇਸ਼ਾ ਰਵਣਗੇ। ਮਸਲੁ, ਮਿਸਾਲ ਉਹਨਾਂ ਦੀ, ਮਾ ਯੁਨਫਿਕੂਨਾ, ਜੋ ਖਰਚ ਕਰਦੇ ਨੇ, ਫੀ ਹਾਜ਼ਿਲ ਹਯਾਤ ਦੁਨੀਆ, ਇਸ ਦੁਨੀਆ ਦੇ ਵਿੱਚ ਜੋ ਕੁਛ ਉਹ ਖਰਚ ਕਰਦੇ ਨੇ, ਯਾਨੀ ਕਿ ਲੋਕਾਂ ਨੂੰ ਦਿਖਾਣੇ ਵਾਸਤੇ। ਜਿਸ ਵਕਤ ਉਸ ਵਕਤ ਕੁਰੈਸ਼ ਮੱਕਾ ਜਿਹੜੇ ਨੇ ਉਹ ਖਰਚ ਕਰਦੇ ਸੀ ਕਿ ਜੰਗ ਦੇ ਸਾਜ਼ੋ ਸਮਾਨ ਵਿੱਚ ਆਪਣੇ ਪੈਸੇ ਖਰਚ ਕਰਦੇ ਸੀ, ਉਹਦਾ ਜ਼ਿਕਰ ਹੋ ਰਿਹਾ ਕਿ ਜੋ ਕੁਛ ਉਹ ਖਰਚ ਕਰਦੇ ਨੇ ਇਸ ਦੁਨੀਆ ਦੇ ਵਿੱਚ, ਕਮਸਲ ਰੀਹਿਨ, ਉਹ ਇੱਕ ਹਵਾ ਦੀ ਤਰ੍ਹਾਂ ਹੈ ਕਿ ਫੀਹਾ, ਜਿਹਦੇ ਵਿੱਚ ਸਿਰੁਨ, ਕਿ ਠੰਡ ਹੋਵੇ, ਸਰਦੀ ਹੋਵੇ ਉਸ ਹਵਾ ਦੇ, ਅਸਾਬਤ ਹਰਸਨ, ਤੇ ਉਹ ਕਿਸੇ ਖੇਤੀ ਦੇ ਵਿੱਚ ਜਾਏ, ਕੌਮ ਜ਼ਾਲਮੂ, ਉਸ ਕੌਮ ਦੀ ਤਰ੍ਹਾਂ ਜਿਨ੍ਹਾਂ ਜ਼ੁਲਮ ਕੀਤਾ, ਅਨਫੁਸਹਮ, ਆਪਣੀ ਜਾਨਾਂ ਦੇ ਉੱਤੇ, ਫਅਹਲਕਤਹੁ ਫਅਹਲਕਤਹੁ, ਤੇ ਉਹਨਾਂ ਨੂੰ ਹਲਾਕ ਕਰ ਦੇ, ਯਾਨੀ ਉਸ ਖੇਤੀ ਨੂੰ ਖੇਤੀ ਨੂੰ ਇਸ ਤਰ੍ਹਾਂ ਹਲਾਕ ਕਰੇ ਦੀ ਜਿਸ ਤਰ੍ਹਾਂ ਉਸ ਖੇਤੀ ਨੂੰ, ਉਹਦੀ ਮਿਸਾਲ ਅੱਲਾਹ ਤਾਲਾ ਨੇ ਦਿੱਤੀ ਕਿ ਇੱਕ ਹਵਾ ਚੱਲੇ ਜਿਹਦੇ ਵਿੱਚ ਸਖਤ ਸਰਦੀ ਹੋਵੇ ਤੇ ਉਹਨਾਂ ਦੀ ਖੇਤੀ ਦੇ ਉੱਤੇ ਚੱਲੇ ਔਰ ਉਹਨੂੰ ਸਾਰਾ ਕੁਝ ਜਿਹੜਾ ਉਹ ਤਬਾਹ ਕਰ ਦੇ, ਯਾਨੀ ਕਿ ਉਹਨਾਂ ਦੇ ਅਮਲ ਵੀ ਇਸੇ ਤਰ੍ਹਾਂ ਹੀ ਤਬਾਹ ਹੋ ਜਾਂਦੇ ਔਰ ਉਹਨਾਂ ਨੂੰ ਕੋਈ ਅਮਲ ਉਹਨਾਂ ਦਾ ਅਜਰ ਨਹੀਂ ਲੱਭੇਦਾ ਜੋ ਕੁਛ ਉਹ ਦਿਖਾਵੇ ਵਾਸਤੇ ਕਰਦੇ ਨੇ। ਵਮਾ ਜ਼ਲਮਹੁਮੁੱਲਾਹੁ, ਔਰ ਅੱਲਾਹ ਤਾਲਾ ਜ਼ੁਲਮ ਨਹੀਂ ਕਰਦੇ ਆਵੇ, ਵਲਾਕਿਨ ਅਨਫੁਸਹੁਮ ਯਜ਼ਲਿਮੂਨ, ਉਹ ਖੁਦ ਹੀ ਜਿਹੜੇ ਨੇ ਆਪਣੇ ਅਮਲਾਂ ਦੀ ਵਜ੍ਹਾ ਤੋਂ ਆਪਣੇ ਨਾਲ ਜ਼ੁਲਮ ਕਰਦੇ ਨੇ। ਯਾ ਅਯੁਹੱਲਜ਼ੀਨਾ, ਐ ਲੋਗੋ, ਆਮਨੂ, ਜਿਹੜੇ ਈਮਾਨ ਲਿਆਇਓ, ਲਾ ਤੱਤਖਿਜ਼ੂ, ਨਾ ਤੁਸੀਂ ਫੜੋ, ਬਿਤਾਨਤਨ, ਦਿਲੀ ਦੋਸਤ, ਮਿਨ ਦੂਨਿਕੁਮ, ਆਪਣੇ ਯਾਨੀ ਮੋਮਨਾਂ ਤੋਂ ਸਿਵਾ ਕਿਸੇ ਨੂੰ ਆਪਣਾ ਦਿਲੀ ਦੋਸਤ ਨਾ ਬਣਾਓ। ਲਾ ਯਲੂਨਕੁਮ ਖਬਾਲਨ, ਕਿ ਉਹ ਜਿਹੜੇ ਨੇ ਉਹ ਤੁਹਾਨੂੰ ਬਰਬਾਦ ਕਰਨੇ 'ਚ ਕੋਈ ਕਸਰ ਨਹੀਂ ਛੋੜਦੇ ਆਵੇ। ਵੱਦੂ ਮਾ ਅਨਿਤੁਮ, ਉਹ ਚਾਹੁੰਦੇ ਨੇ ਕਿ ਤੁਹਾਨੂੰ ਤਕਲੀਫ ਪਹੁੰਚੇ। ਕਦ ਬਦਤਿਲ ਬਗਦਾਉ, ਕਿ ਉਹਨਾਂ ਦੀ ਜਿਹੜੀ ਦੁਸ਼ਮਣੀ ਹੈ ਉਹ ਜ਼ਾਹਿਰ ਹੋ ਚੁੱਕੀ ਹੈ, ਮਿਨ ਅਫਵਾਹਿਮ, ਉਹਨਾਂ ਦੀਆਂ ਗੱਲਾਂ ਤੋਂ, ਉਹਨਾਂ ਦੇ ਮੂੰਹਾਂ ਤੋਂ ਜਿਹੜੀ ਉਹਨਾਂ ਦੀ ਦੁਸ਼ਮਣੀ ਹੈ ਜ਼ਾਹਿਰ ਹੋ ਚੁੱਕੀ ਹੈ। ਮਾ ਤੁਖਫੀ, ਔਰ ਅੱਲਾਹ ਤਾਲਾ ਕਹਿੰਦੇ ਨੇ ਕਿ ਜੋ ਕੁਝ ਛੁਪਿਆ ਹੈ, ਸਦੂਰਹੁਮ, ਉਹਨਾਂ ਦੇ ਦਿਲਾਂ ਦੇ ਵਿੱਚ, ਅਕਬਰ, ਉਹ ਜ਼ਿਆਦਾ ਵੱਡਾ ਹੈ ਜੋ ਕੁਛ ਉਹ ਮੂੰਹ ਦੇ ਜੋ ਕੁਛ ਉਹਨਾਂ ਦੇ ਮੂੰਹ ਦੇ ਵਿੱਚੋਂ ਨਿਕਲਦਾ ਪਿਆ ਉਹ ਇਤਨੀ ਤਕਲੀਫ ਨਹੀਂ ਜਿਤਨਾ ਉਹਨਾਂ ਦੇ ਦਿਲਾਂ ਦੇ ਵਿੱਚ ਵੱਡਾ ਬੁਗਜ਼ ਛੁਪਿਆ ਹੈ। ਕਦ ਤਹਿਕੀਕ ਬਈਅਨਾ ਲਕੁਮੁਲ ਆਯਾਤੁ, ਅੱਲਾਹ ਤਾਲਾ ਜਿਹੜੇ ਨੇ ਉਹ ਆਇਤਾਂ ਜਿਹੜੀਆਂ ਨੇ ਖੋਲ ਕੇ ਬਿਆਨ ਕਰਦੇ ਨੇ। ਇਨ ਕੁੰਤੁਮ ਤਾਕਿਲੂਨਾ, ਅਗਰ ਤੁਸੀਂ ਅਕਲ ਕਰਦੇ ਹੋ। ਹਾ ਅੰਤੁਮ ਹਾਉਲਾਈ, ਕਿ ਤੁਸੀਂ ਜਿਹੜੇ ਸਾਰੇ ਹੋ, ਉਹਨਾਂ ਦੇ ਨਾਲ ਮੁਹੱਬਤ ਕਰਦੇ ਹੋ, ਵਲਾ ਯੁਹਿੱਬੂਨਕੁਮ, ਲੇਕਿਨ ਉਹ ਤੁਹਾਡੇ ਨਾਲ ਮੁਹੱਬਤ ਨਹੀਂ ਕਰਦੇ ਆ ਵੀ। ਵਤੁਮਿਨੂਨਾ ਬਿਲ ਕਿਤਾਬ, ਔਰ ਈਮਾਨ ਲਿਆਉਂਦੇ ਨੇ ਕਿਤਾਬ ਦੇ ਉੱਤੇ, ਕੁੱਲੇ ਹੀ ਸਾਰੀ, ਤੁਸੀਂ ਸਾਰੀਆਂ ਕਿਤਾਬਾਂ ਦੇ ਉੱਤੇ ਈਮਾਨ ਲੈਂਦੇ, ਤੁਸੀਂ ਤੌਰਾਤ ਦੇ ਉੱਤੇ, ਜ਼ਬੂਰ ਦੇ ਉੱਤੇ, ਇੰਜੀਲ ਦੇ ਉੱਤੇ ਈਮਾਨ ਲਿਆਂਦੇ ਹੋ, ਲੇਕਿਨ ਉਹ ਨਹੀਂ ਇਸ ਤਰ੍ਹਾਂ ਕਰਦੇ ਆ ਵੀ। ਵਇਜ਼ਾ ਲਕੌਕੁਮ, ਔਰ ਜਿਸ ਵਕਤ ਉਹ ਤੁਹਾਡੇ ਨਾਲ ਮਿਲਦੇ ਨੇ, ਕਾਲੂ, ਤੋਂ ਆਖਦੇ ਨੇ, ਆਮੰਨਾ, ਅਸੀਂ ਈਮਾਨ ਲਿਆਏ ਹਾਂ। ਵਇਜ਼ਾ ਖਲੌ, ਜਿਸ ਵਕਤ ਅਲੱਗਾ ਹੁੰਦੇ ਨੇ, ਅਜ਼ੂ, ਤੇ ਉਹ ਚੁਬਾਉਂਦੇ ਨੇ, ਹਲੇ ਗੁੱਸਾ ਕਰਦੇ ਨੇ, ਲੇਕਿਨ ਤੁਹਾਡੇ ਉੱਤੇ ਨਾ ਮਿਲਾ, ਆਪਣੀ ਉਂਗਲੀਆਂ ਜਿਹੜੀਆਂ ਨੇ ਉਹਨਾਂ ਨੂੰ ਛੁਪਾਉਂਦੇ ਨੇ ਗੁੱਸੇ ਦੇ ਨਾਲ, ਯਾਨੀ ਕਿ islam ਨੂੰ ਜਿਸ ਵਕਤ ਉਹ ਫਲਦਾ ਫੂਲਦਾ ਵੇਖਦੇ ਨੇ ਔਰ ਉਹਨਾਂ ਦਾ ਕੋਈ ਵੱਸ ਨਹੀਂ ਚੱਲਦਾ, ਤੇ ਉਹ ਫਿਰ ਗੁੱਸੇ ਦੇ ਨਾਲ ਆਪਣੀਆਂ ਹੀ ਉਂਗਲੀਆਂ ਨੂੰ ਚਬਾਉਂਦੇ ਨੇ। ਕੁਲ, ਤੇ ਉਹਨਾਂ ਨੂੰ ਆਖ ਛੱਡੋ, ਮੂਤੂ, ਮਰ ਜਾਓ ਤੁਸੀਂ, ਬਗੈਜ਼ਕੁਮ, ਆਪਣੇ ਗੁੱਸੇ ਦੇ ਨਾਲ। ਇੰਨਾ ਅੱਲਾਹ, ਬੇਸ਼ੱਕ ਅੱਲਾਹ ਤਾਲਾ ਅਲੀਮ, ਜਾਣਦੇ ਨੇ, ਬਿਜ਼ਾਤ ਸਦੂਰ, ਤੁਹਾਡੇ ਸੀਨੇ ਦੀਆਂ ਗੱਲਾਂ ਜੋ ਤੁਸੀਂ ਦਿਲਾਂ ਦੇ ਵਿੱਚ ਛੁਪਾਈਆਂ ਨੇ, ਉਹਨਾਂ ਨੂੰ ਅੱਲਾਹ ਤਾਲਾ ਬਖੂਬੀ ਜਾਣਦੇ ਨੇ। ਇਨ ਤਮਸਸਕੁਮ ਹਸਨਤੁਨ, ਅਗਰ ਤੁਹਾਨੂੰ ਕੋਈ ਅੱਛਾਈ ਪਹੁੰਚੇ, ਅੱਛੀ ਗੱਲ ਪਹੁੰਚੇ, ਤਸੂਹੁਮ, ਤੇ ਉਹਨਾਂ ਨੂੰ ਬੁਰੀ ਲੱਗਦੀ ਹੈ। ਵਾ ਇਨ ਤੁਸਿਬਕੁਮ, ਔਰ ਅਗਰ ਪਹੁੰਚੇ ਤੁਹਾਨੂੰ ਸਈਅਤਨ, ਕੋਈ ਬੁਰਾਈ, ਯਫਰਹੂ ਬਿਹਾ, ਤੇ ਫਿਰ ਉਹ ਉਹਦੇ ਤੇ ਖੁਸ਼ ਹੁੰਦੇ ਨੇ। ਯਾਨੀ ਕਿ ਜਿਸ ਵਕਤ ਮੁਸਲਮਾਨਾਂ ਨੂੰ ਗਜ਼ਵਾ ਉਹਦ ਦੇ ਵਿੱਚ ਸ਼ਿਕਸਤ ਹੋਈ ਸੀ ਤੇ ਉਸ ਵਕਤ ਉਹ ਬਹੁਤ ਜ਼ਿਆਦਾ ਖੁਸ਼ ਹੋਏ ਸੀ। ਇੱਥੇ ਅੱਲਾਹ ਤਾਲਾ ਨੇ ਆਖਿਆ ਕਿ ਅਗਰ ਤੁਹਾਨੂੰ ਕੋਈ ਬੁਰੀ ਚੀਜ਼, ਤੁਹਾਡੇ ਕੋਈ ਨੁਕਸਾਨ ਪਹੁੰਚੇ ਤਾਂ ਖੁਸ਼ ਹੁੰਦੇ ਨੇ, ਲੇਕਿਨ ਅਗਰ ਤੁਹਾਨੂੰ ਕੋਈ ਅੱਛੀ ਚੀਜ਼ ਮਿਲੇ ਤੇ ਉਹਦੇ ਤੇ ਉਹਨਾਂ ਨੂੰ ਗੁੱਸਾ ਲੱਗਦਾ ਔਰ ਉਹ ਗਮਜ਼ਦਾ ਹੁੰਦੇ ਨੇ। ਵਾ ਇਨ ਤਸਬਿਰੂ, ਲੇਕਿਨ ਅਗਰ ਤੁਸੀਂ ਸਬਰ ਕਰੋ, ਵ ਤੱਤਕੂ, ਔਰ ਤੁਸੀਂ ਪਰਹੇਜ਼ਗਾਰੀ ਇਖਤਿਆਰ ਕਰੋ, ਲਾ ਯਜ਼ੁਰਰੁਕੁਮ ਕੈਦਹੁਮ, ਤੇ ਉਹਨਾਂ ਦਾ ਜਿਹੜਾ ਮਕਰ ਹੈ, ਜਿਹੜਾ ਉਹਨਾਂ ਦੀਆਂ ਸਾਜ਼ਿਸ਼ਾਂ ਨੇ, ਉਹ ਤੁਹਾਨੂੰ ਕੋਈ ਨੁਕਸਾਨ ਨਹੀਂ ਪਹੁੰਚਾ ਸਕਦੀਆਂ ਵੀ ਸ਼ੈਅਨ ਕੁਛ। ਇਨ ਅੱਲਾਹ, ਬੇਸ਼ੱਕ ਅੱਲਾਹ ਤਾਲਾ, ਬਿਮਾ ਯਅਮਲੂਨ, ਜੋ ਤੁਸੀਂ ਅਮਲ ਕਰਦੇ ਹੋ, ਮੁਹੀਤ, ਉਹਨਾਂ ਨੂੰ ਘੇਰਨੇ ਵਾਲੇ ਨੇ, ਕਿ ਅੱਲਾਹ ਤਾਲਾ ਸਾਰਿਆਂ ਦੇ ਅਮਲਾਂ ਨੂੰ ਜਾਣਨੇ ਵਾਲੇ ਨੇ ਤੇ ਉਹਨਾਂ ਨੂੰ ਘੇਰਨੇ ਵਾਲੇ ਨੇ। ਅੱਲਾਹ ਤਾਲਾ ਸਾਨੂੰ ਇਸ ਕਿਤਾਬ ਨੂੰ ਸਮਝਣੇ ਦੀ, ਸਮਝ ਕੇ ਪੜ੍ਹਨੇ ਦੀ ਤੇ ਇਹਦੇ ਉੱਤੇ ਅਮਲ ਕਰਨੇ ਦੀ ਤੌਫੀਕ ਅਤਾ ਕਰਨ। ਆਮੀਨ ਸੁੰਮਾ ਆਮੀਨ।